ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਦੀਪ ਸਿੰਘ। ਮਾਨਵ ਸੇਵਾ ਉੱਤਮ ਸੇਵਾ ਸੁਸਾਇਟੀ, ਵੀਰਾਂ ਬਜ਼ੁਰਗਾਂ ਲਈ ਬਣਿਆ, ਬੇਸਹਾਰਿਆਂ ਲਈ ਬਣਿਆ ਹੋਇਆ ਆਸ਼ਰਮ। ਮੈਨੂੰ ਆਪ ਸਭ ਨੂੰ ਦੱਸਦਿਆਂ ਹਾਂ ਬੜੀ ਖੁਸ਼ੀ ਹੁੰਦੀ ਹੈ ਕਿ ਕਮਲ ਭਾਟੀਆ ਜੀ ਦਾ ਸ਼ੋਅ ਚਾਹ ਦਾ ਪਿਆਲਾ, ਜਿਸ ਵਿੱਚ ਸਾਨੂੰ ਬੁਲਾਇਆ ਗਿਆ, ਜਿੱਥੇ ਤੁਹਾਨੂੰ ਜਲਦ ਹੀ ਮਿਲਾਂਗੇ। ਅਤੇ ਕਮਲ ਭਾਟੀਆ ਜੀ ਦਾ ਸ਼ੋਅ ਚਾਹ ਦਾ ਪਿਆਲਾ, ਵੱਧ ਤੋਂ ਵੱਧ ਉਹਨਾਂ ਨੂੰ ਸਪੋਰਟ ਕਰਨੀ ਅਤੇ ਇਸ ਆਪਣੀ ਸੰਸਥਾ ਬਾਰੋਂ ਇਸ ਆਪਣੀ ਸੰਸਥਾ ਵੱਲੋਂ ਤੁਹਾਨੂੰ ਦੱਸਿਆ ਜਾਵੇਗਾ ਕਿਵੇਂ ਕਿਵੇਂ ਸੰਸਥਾ ਦੇ ਕੰਮ ਨੇ, ਕਿਵੇਂ ਕਿਵੇਂ ਵੀਰ ਬਜ਼ੁਰਗ ਲਿਆਂਦੇ ਜਾਂਦੇ ਨੇ, ਕਿਵੇਂ ਕਿਵੇਂ ਉਹਨਾਂ ਦੀ ਸੇਵਾ ਸੰਭਾਲ ਕੀਤੀ ਜਾਂਦੀ ਹੈ। ਅਤੇ ਜ਼ਰੂਰ ਚਾਹ ਦਾ ਪਿਆਲਾ ਜ਼ਰੂਰ ਦੇਖਣਾ। ਜਲਦੀ ਹੀ ਤੁਹਾਨੂੰ ਮਿਲਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।